ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਜਿਵੇਂ ਕਿ ਸਾਡੇ ਨਿਗਾਹ 'ਚ ਆਇਆ ਸੀ ਭਾਈ ਸਾਹਿਬ ਸਨੀ ਜੀ ਦਾ ਕੇਸ, ਜਿਹਦੇ ਉੱਤੇ ਬੇਹੱਦ ਉਹਨਾਂ ਤੇ ਤਸ਼ੱਦਦ ਜੇਲ੍ਹ ਦੇ ਵਿੱਚ ਹੀ ਹੋਏ। ਜਿਵੇਂ ਸਾਡੇ ਨਿਗਾਹ 'ਚ ਇਹ ਗੱਲ ਆਈ, ਜਿੱਥੇ ਕਿ ਸਾਡਾ ਸੀਨੀਅਰ ਡੈਲੀਗੇਸ਼ਨ ਪੰਜਾਬ ਦੇ ਡੀਜੀਪੀ ਨੂੰ ਚੰਡੀਗੜ੍ਹ ਵਿਖੇ ਮਿਲਿਆ ਤੇ ਅਸੀਂ ਆਪਦਾ ਮੰਗ ਪੱਤਰ ਜੋ ਕਿ ਪਬਲਿਕਲੀ ਅਸੀਂ ਰੱਖਿਆ, ਪ੍ਰੈਸ 'ਚ ਵੀ ਰੱਖਿਆ ਕਿ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਭਾਈ ਸਾਹਿਬ ਦੇ ਉੱਤੇ ਜੇਲ੍ਹ ਦੇ ਵਿੱਚ ਹੀ ਤਸ਼ੱਦਦ ਹੋਇਆ, ਜਿਹਦੇ ਅੰਦਰ ਕਿ ਉਹ 'ਚ ਘੱਟੋ ਘੱਟ 11-12 ਬੜੀਆਂ ਸੀਰੀਅਸ ਇੰਜਰੀਜ਼ ਜੋ ਕਿ ਮੈਡੀਕਲ ਰਿਪੋਰਟ 'ਚ ਆਈਆਂ ਨੇ, ਉਹ ਸਾਹਮਣੇ ਆਈਆਂ ਨੇ, ਉਹਦੀ ਬਣਦੀ ਕਾਰਵਾਈ ਜਿਹੜੀ ਜ਼ਿੰਮੇਵਾਰ ਵਿਅਕਤੀ ਨੇ ਉਹਨਾਂ ਦੇ ਉੱਤੇ ਤੁਰੰਤ ਕੀਤੀ ਜਾਵੇ ਤੇ ਉਹਨਾਂ ਦਾ ਜਿਹੜਾ ਅੰਦਰ ਸੇਫਟੀ ਜਿਹੜੀ ਹੈ ਉਹ ਇਨਸ਼ੋਰ ਕੀਤੀ ਜਾਵੇ। ਇਹਦੇ ਮੁਤੱਲਕ ਜੋ ਕਿ ਆਪਣੇ, ਮੈਂ ਕਹੂੰਗਾ, ਸਮੁੱਚੇ ਪੰਜਾਬ ਤੇ ਪੰਜਾਬੀਅਤ ਨੂੰ ਜਿਨ੍ਹਾਂ ਤੇ ਬੜਾ ਮਾਣ ਹੈ, ਘੁੰਮਣ ਭਰਾ, ਜੋ ਕਿ ਹਮੇਸ਼ਾ ਕੀ ਕਦੇ ਵੀ ਕੋਈ ਪੰਜਾਬ ਜਾਂ ਕੌਮ ਤੇ ਤਕਲੀਫ ਆਈ ਹੈ ਤਾਂ ਕੋਰਟ ਕਚਹਿਰੀਆਂ 'ਚ ਇਹਨਾਂ ਨੇ ਕਦੇ ਕੋਈ, ਮੈਂ ਕਹਿੰਦਾ, ਕੋਈ ਦੁਕਾਨਦਾਰੀ ਨਹੀਂ ਕੀਤੀ, ਕਦੇ ਕੋਈ ਫੀਸ ਵੱਲ ਨਹੀਂ ਕੋਈ ਇੱਧਰ ਝਾਕਿਆ, ਆਪਦਾ ਫਰਜ਼ ਸਮਝ ਕੇ ਮਿੱਟੀ ਦਾ ਅਦਾ ਕਰਦੇ ਰਹੇ ਨੇ ਕੌਮ ਨੂੰ। ਤੇ ਜਿਸ ਹਿਸਾਬ ਨਾਲ ਆਵਾਜ਼ ਬੁਲੰਦ ਕੋਰਟ ਕਚਹਿਰੀਆਂ 'ਚ ਕਰਦੇ ਆਏ ਨੇ, ਜਿੱਥੇ ਅਸੀਂ ਪਾਰਟੀ ਵੱਲੋਂ ਅੱਜ ਸਮੁੱਚਾ ਡੈਲੀਗੇਸ਼ਨ ਲੈ ਕੇ ਪ੍ਰਧਾਨ ਸਾਹਿਬ ਦੇ ਦਿਸ਼ਾ ਅਨੁਸਾਰ ਇਹਨਾਂ ਦਾ ਹੌਸਲਾ ਵਧਾਉਣ ਆਏ ਹਾਂ, ਉੱਥੇ ਘੁੰਮਣ ਸਾਹਿਬ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ, ਕਿਸੇ ਪ੍ਰਕਾਰ ਦੀ ਵੀ ਕੋਈ ਸਮੱਸਿਆ, ਕੋਈ ਸਾਡੇ ਮੁਤਾਬਕ ਕਿਸੇ ਪ੍ਰਕਾਰ ਦੀ ਕੋਈ ਲੋੜ ਹੋਵੇ, ਅਸੀਂ 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ। ਤੇ ਮੈਂ ਇੱਕ ਘੁੰਮਣ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜਾ ਸਨੀ ਦਾ ਮਸਲਾ ਹੈ, ਉਹ ਥੋੜਾ ਆਪਦਾ ਦੋ ਸ਼ਬਦਾਂ 'ਚ ਦੱਸੋ ਕਿ ਅੱਜ ਦੀ ਉਹਦਾ ਅਪਡੇਟ ਹੈ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜਿਹੜਾ ਸਾਡੇ ਕੋਲ ਵਫਦ ਆਇਆ, ਤਲਵੰਡੀ ਸਾਹਿਬ, ਮੇਰੇ ਸਾਰੇ ਵੱਡੇ। ਦੇਖੋ, ਇਹ ਕਹਿੰਦੇ ਨੇ ਕਿ ਜਦੋਂ ਮੈਦਾਨ 'ਚ ਬੰਦਾ ਹੁੰਦਾ ਹੈ ਤਾਂ ਭੱਜਦਿਆਂ ਨੂੰ ਬਾਣ ਜਿਹੜੇ ਨੇ ਇੱਕੋ ਜਿਹੇ ਹੁੰਦੇ ਨੇ। ਸੋ ਪ੍ਰੋਬਲਮਸ ਜਿਹੜੀਆਂ ਨੇ ਤਲਵੰਡੀ ਸਾਹਿਬ, ਨੋ ਡਾਊਟ ਇਹ ਆਈਆਂ ਨੇ, ਆਵਾਜ਼ ਨੂੰ ਦਬਾਉਣ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਮੈਂ ਇੱਕ ਗੱਲ ਆਪਣੀ ਕੌਮ ਨੂੰ ਕਹੂੰਗਾ ਕਿ ਤੁਹਾਡੀ ਜਿਹੜੀ ਜਾਨ ਹੈ, ਜਿਹੜੀ ਸਟਰੈਂਥ ਹੈ, ਜੋ ਤੁਸੀਂ ਸਾਡੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ, ਇਹਨੇ ਮੈਂ ਕਹੂੰਗਾ ਕਿ ਸਾਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਸਵੇਰੇ ਘਰੋਂ ਤਿਆਰ ਹੋ ਕੇ ਜਾਂਦੇ ਹਾਂ ਨਾ, ਤਾਂ ਕੱਲ੍ਹ ਮੇਰੀ ਕਿਸੇ ਬੰਦੇ ਨਾਲ ਗੱਲ ਹੋਈ, ਮੈਂ ਕਿਹਾ ਅਸੀਂ ਮੌਤ ਦਾ ਕੱਫਣ ਆਪਣੇ ਉੱਪਰ ਬੰਨ੍ਹ ਕੇ ਲੈ ਕੇ ਜਾਂਦੇ ਹਾਂ, ਕਿਉਂਕਿ ਜਦੋਂ ਕਚਹਿਰੀ 'ਚ ਜਾਂਦੇ ਹਾਂ ਤਾਂ ਇਹ ਨਹੀਂ ਪਤਾ ਹੁੰਦਾ ਕਿਸੇ ਸ਼ਰਾਰਤੀ ਅਨਸਰ ਨੇ ਸਾਡੇ ਤੇ ਕੀ ਕਰਨਾ ਹੈ।
ਠੀਕ ਹੈ।
ਸੋ ਮੈਂ ਇੱਕ ਗੱਲ ਆਪਣੀ ਕੌਮ ਦੇ ਵਿੱਚ ਦੇਖੀ ਏ ਕਿ ਜਿਸ ਚੀਜ਼ ਤੇ ਅਸੀਂ ਸਿਜਦਾ ਕਰਦੇ ਹਾਂ ਕਿ ਜੇ